ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ ਠੱਠਾ। ਕੱਲ੍ਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਗਜ਼ੀਨ ਕਿਸਾਨ ਮਜ਼ਦੂਰ ਕਾਫਲਾ ਉਹ ਛਪਣ ਲਈ ਤਿਆਰ ਹੋ ਗਿਆ ਔਰ ਜਿਹਦੇ ਵਿੱਚ ਵੱਖ-ਵੱਖ ਮੁੱਦਿਆਂ ਤੇ, ਪਾਣੀਆਂ ਦੇ ਮੁੱਦੇ ਤੇ, ਇਸੇ ਤਰ੍ਹਾਂ ਬਿਜਲੀ ਦੇ ਮੁੱਦੇ ਤੇ, ਜਿਹੜਾ ਬਿਜਲੀ ਸੋਧ ਬਿੱਲ 2025 ਰਾਹੀਂ ਖਪਤਕਾਰਾਂ ਨੂੰ ਕਾਰਪੋਰੇਟ ਬਘਿਆੜਾਂ ਅੱਗੇ ਖਾਜੇ ਦੇ ਰੂਪ ਵਿੱਚ ਸੁੱਟਣ ਦੇ ਖਿਲਾਫ ਲਹਿਰ ਉਸਾਰਨ ਦਾ ਸੱਦਾ, ਜਿਵੇਂ ਚਿੱਪ ਵਾਲੇ ਮੀਟਰ ਲੱਗ ਰਹੇ ਆ, ਸਾਰਾ ਜਿੰਨਾ ਵੀ ਬਿਜਲੀ ਦਾ ਹੈਗਾ, ਭਾਵੇਂ ਵੰਡ ਦੀ ਹੈਗਾ ਬਿਜਲੀ ਦਾ, ਚਾਹੇ ਬਿਜਲੀ ਸਪਲਾਈ ਦਾ, ਚਾਹੇ ਬਿਜਲੀ ਬਣਾਉਣ ਦਾ, ਮਤਲਬ ਸਾਰਾ ਕੁਝ ਹੀ ਪ੍ਰਾਈਵੇਟ ਹੱਥਾਂ ਦੇ ਵਿੱਚ। ਇਸੇ ਤਰ੍ਹਾਂ ਲੈਂਡ ਪੂਲ ਐਕਟ, ਜਿਹਦੇ ਤਹਿਤ ਸਾਰੀ ਜ਼ਮੀਨ ਹੌਲੀ ਹੌਲੀ ਇਹਨਾਂ ਨੇ ਐਕਵਾਇਰ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇਣ ਜਾ ਰਹੇ ਆ, ਜਿਹਦੇ ਵਿੱਚ 24,000 ਏਕੜ ਲੁਧਿਆਣੇ ਦੀ, ਇਸੇ ਤਰ੍ਹਾਂ 4465 ਏਕੜ ਅੰਮ੍ਰਿਤਸਰ ਦੀ, ਬਾਕੀ ਜ਼ਿਲ੍ਹਿਆਂ ਦੀ 1000 1000, 500-500, 2-2000 ਏਕੜ ਜਿਹੜੀ ਆ ਉਹ ਇੱਕ ਲੈਂਡ ਪੂਲ ਐਕਟ ਹੈ, ਜਿਹਦੇ ਵਿੱਚ ਇਹਨਾਂ ਨੇ ਅਰਬਨ ਅਸਟੇਟ ਦਾ ਕਿਹਾ ਵੀ ਅਸੀਂ ਉੱਥੇ ਸ਼ਹਿਰ ਵਸਾਉਣੇ ਆ। ਇਸੇ ਤਰ੍ਹਾਂ ਬਾਕੀ ਮੁੱਦਿਆਂ ਤੇ ਕਿਸਾਨ ਵਿਦਵਾਨ ਹੁੰਦੇ ਆ। ਹੋਰ ਸਮੱਗਰੀ ਜਿਹੜੀ ਆ ਇਸ ਅੰਕ ਦੇ ਵਿੱਚ ਆ, ਜਨਵਰੀ ਦਾ ਪਹਿਲਾ ਅੰਕ ਸੀ, ਅਪ੍ਰੈਲ ਦਾ ਦੂਜਾ ਤੇ ਆਹ ਤੀਜਾ ਅੰਕ ਜਿਹੜਾ ਇਹ ਛਪਣ ਲਈ ਕੱਲ੍ਹ ਅਸੀਂ ਤਿਆਰ ਕਰਤਾ। ਔਰ ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਆ, ਨਾਲ ਹੀ ਆਪਣਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆ ਤੇ ਆਪਣੇ ਵਰਕਰ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਸਾਰੇ ਪੜ੍ਹਨ ਔਰ ਪੜ੍ਹ ਕੇ ਉਹਦੇ ਵਿੱਚ ਜੋ ਵੀ ਕਮੀਆਂ ਜਾਂ ਜੋ ਵੀ ਉਹਦੇ ਵਿੱਚ ਹੈਗਾ, ਉਹ ਸਾਰਾ ਪੜ੍ਹ ਕੇ ਸਾਨੂੰ ਸੁਝਾਅ ਦੇਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਿਸਾਨ ਮਜ਼ਦੂਰ ਕਾਫਲੇ ਨੂੰ ਹੋਰ ਬਿਹਤਰ ਬਣਾ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ। ਸੋ ਸਾਰੇ ਪੰਜਾਬ ਨੂੰ ਮੇਰੀ ਅਪੀਲ ਹੈ, ਜਿੰਨੇ ਸਾਡੇ ਲੜਨ ਵਾਲੇ ਸੰਘਰਸ਼ੀ ਯੋਧੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਇੱਕ ਦੋ ਦਿਨ ਦੇ ਵਿੱਚ, ਕੱਲ੍ਹ ਛਪਣ ਲਈ ਪੂਰੀ ਸਮੱਗਰੀ ਅਸੀਂ ਦੇਤੀ ਹੈ ਤੇ ਇੱਕ ਦੋ ਦਿਨ ਦੇ ਵਿੱਚ ਛਪ ਕੇ ਆਪਣੇ ਕੋਲੇ ਆ ਜਾਵੇਗਾ ਤੇ ਆਪਾਂ ਸਾਰੇ ਉਹਨੂੰ ਪੜ੍ਹ ਕੇ ਤੇ ਆਪਣੇ ਆਪਣੇ ਸੁਝਾਅ ਦਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।